ਉਹ ਸਨਾ, ਕੀ ਗੱਲ ਹੋ ਗਈ ਤੈਨੂੰ ਯਾਰ? ਕਿਉਂ ਇਦਾਂ ਕਰਦੀ ਪਈ ਆ ਤੂੰ? ਕੀ ਮੈਸੇਜ ਕਰੀ ਜਾਂਦੀ ਆ ਮੈਨੂੰ?
ਰਾਣੇ, ਮੇਰੀ ਗੱਲ ਸੁਣ, ਆਪਣੇ 'ਚ ਜੋ ਸੀਗਾ ਉਹ ਸਭ ਖਤਮ ਹੋ ਚੁੱਕਾ ਹੈ। ਮੈਂ ਆਪਣੀ ਲਾਈਫ 'ਚ ਅੱਗੇ ਵਧ ਚੁੱਕੀ ਹਾਂ, ਮੇਰੀ ਲਾਈਫ 'ਚ ਕੋਈ ਹੋਰ ਹੈ ਹੁਣ।
ਯਾਰ ਕਮਾਲ ਕਰਦੀ ਆ, ਤੈਨੂੰ ਪਤਾ ਮੈਂ ਤੈਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਯਾਰ, ਤੂੰ ਇਦਾਂ ਕਿੱਦਾਂ ਕਰ ਸਕਦੀ ਆ?
ਰਾਣੇ, ਆਮ ਸੌਰੀ, ਮੈਂ ਤੇਰੀ ਫੀਲਿੰਗ ਦੀ ਕਦਰ ਕਰਦੀ ਹਾਂ, ਪਰ ਹੁਣ ਮੈਂ ਆਪਣੀ ਲਾਈਫ 'ਚ ਬਹੁਤ ਅੱਗੇ ਵਧ ਚੁੱਕੀ ਹਾਂ ਤੇ ਪਲੀਜ਼ ਮੈਨੂੰ ਅੱਜ ਤੋਂ ਬਾਅਦ ਕਾਲ ਮੈਸੇਜ ਨਾ ਕਰੀ ਤੇ ਨਾ ਹੀ ਮੇਰੇ ਪਿੱਛੇ ਆਈ। ਚੰਗਾ, ਆਪਣਾ ਧਿਆਨ ਰੱਖੀ।
ਸਨਾ, ਮੇਰੀ ਗੱਲ ਤਾਂ ਸੁਣ ਇੱਕ ਮਿੰਟ।
ਹਾਂ।
ਹੁਣ ਤੂੰ ਮੈਨੂੰ ਛੱਡ ਕੇ ਤਾਂ ਚੱਲੀ ਹੋਈ ਆ, ਪਲੀਜ਼ ਇੱਕ ਕੰਮ ਕਰ ਦੇ ਬਸ, ਜੋ ਤੂੰ ਮੈਨੂੰ ਪਿਆਰ ਦੇ ਲਫ਼ਜ਼ ਬੋਲਦੀ ਹੁੰਦੀ ਸੀ ਨਾ, ਉਹ ਮੈਨੂੰ ਇਸ ਫੋਨ 'ਚ ਰਿਕਾਰਡ ਕਰ ਦੇ, ਤਾਂ ਕਿ ਤੇਰੇ ਜਾਣ ਤੋਂ ਬਾਅਦ ਮੈਂ ਉਹਨਾਂ ਸਾਰੇ ਜੀ ਤਾਂ ਲਊਂਗਾ।
ਰਾਣੇ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਆਪਾਂ ਹਮੇਸ਼ਾ ਇਕੱਠੇ ਰਵਾਂਗੇ, ਮੈਂ ਤੈਨੂੰ ਕਦੇ ਛੱਡ ਕੇ ਨਹੀਂ ਜਾਊਂਗੀ।
Thank you.
ਸੋਚਿਆ ਸੀ ਮੈਂ ਨਾਲ ਉਹਦੇ ਸਾਰੀ ਉਮਰ ਗੁਜ਼ਾਰਾਂਗਾ, ਪਰ ਉਹਨੂੰ ਕੋਈ ਮੈਥੋਂ ਵੱਧ ਕੇ ਹੋਰ ਪਿਆਰਾ ਸੀ।
ਹੋਰ ਫਿਰ?
लेकिन एक सेकंड।
ਬਸ ਠੀਕ ਹੈ, ਠੀਕ ਹੈ, ਚੱਲਦੇ ਹਾਂ ਆਪਾਂ ਫਿਰ।
ਅੱਛਾ, ਤਾਂ ਇਹ ਆ ਉਹ ਮੁੰਡਾ ਜਿਹਦੇ ਕਰਕੇ ਤੂੰ ਮੈਨੂੰ ਛੱਡਿਆ ਨਾ?
ਕੌਣ ਹੈ ਇਹ? ਤੂੰ ਕੌਣ ਆ ਬਾਈ?
ਮੈਂ ਕੌਣ ਆ?
ਹਾਂ।
ਆਹ ਸੁਣ।
ਰਾਣੇ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਆਪਾਂ ਹਮੇਸ਼ਾ ਇਕੱਠੇ ਰਵਾਂਗੇ, ਮੈਂ ਤੈਨੂੰ ਕਦੇ ਛੱਡ ਕੇ ਨਹੀਂ ਜਾਊਂਗੀ।
ਸਣਾ, ਹੈ ਕੀ ਹੈ?
ਉਹ ਵੀਰੇ, ਉਹਨੇ ਕੀ ਬੋਲਣਾ, ਮੈਂ ਦੱਸਦਾ ਤੈਨੂੰ, ਇਹ ਤੈਨੂੰ ਵੀ ਚੀਟ ਕਰਦੀ ਆ ਤੇ ਮੈਨੂੰ ਵੀ ਚੀਟ ਕਰ ਰਹੀ ਆ।
ਸਣਾ, ਸੱਚ ਹੈ ਇਹ?
ਯਾਰ ਕਿਹਾ ਤਾਂ ਹੈ ਤੈਨੂੰ ਵੀਰੇ ਵੀ ਉਹਨੇ ਤੈਨੂੰ ਕੁਝ ਨਹੀਂ ਬੋਲਣਾ, ਤੂੰ ਆਪ ਦੇਖ ਲੈ ਕਿੱਦਾਂ ਦੀ ਕੁੜੀ ਆ ਇਹ।
ਮੈਨੂੰ ਅੱਜ ਤੋਂ ਬਾਅਦ ਫੋਨ ਨਾ ਕਰੀ। ਅੱਛਾ ਚੱਲ ਠੀਕ ਹੈ ਯਾਰ ਭਰਾਵਾ, ਮੈਂ ਤੇਰੇ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ।
ਚੱਲ ਚੰਗਾ, ਸਮਝ ਆ ਗਈ ਤੈਨੂੰ ਵੀਰੇ।
बड़ा हरामी हो बेटा।
ਹਾਂ, ਕਿੱਦਾਂ ਆਇਆ ਸਵਾਦ? ਮੇਰੇ ਨਾਲ ਕਰਦੀ ਫਿਰਦੀ ਧੋਖੇ। ਰਹਿ ਹੁਣ ਕੱਲੀ।